ਭਾਰਤ ਦੇ ਜਿਹੜੇ ਚੀਫ਼ ਜਸਟਿਸ ਹੈਗੇ ਨੇ, ਉਹਨਾਂ ਦੇ ਉੱਤੇ ਜੁੱਤੀ ਸੁੱਟਣ ਦੀ ਕੋਸ਼ਿਸ਼ ਜਿਹੜੀ ਹੈ ਪਿਛਲੇ ਦਿਨੀ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਹੈ ਮਾਹੌਲ ਜਿਹੜਾ ਹੈ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਚਰਚਾ ਦੇ ਵਿੱਚ ਇਹ ਜਿਹੜੀ ਖਬਰ ਜਿਹੜੀ ਹੈ ਕਾਫੀ ਰਹੀ ਹੈਗੀ ਹੈ ਪਿਛਲੇ ਦਿਨੀ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਜੁੱਤੀ ਸੁੱਟਣ ਵਾਲੇ ਸ਼ਖਸ ਨੇ ਕਿਹਾ ਕਿ ਸਨਾਤਨ ਕਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ। ਕਿਵੇਂ ਦੇਖਦੇ ਹੋ ਇਸ ਨੂੰ, ਇਹ ਪੂਰੀ ਘਟਨਾ ਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੋ?
ਹਾਂਜੀ, ਚੀਫ਼ ਜਸਟਿਸ ਆ BR Gavai, ਉਹ ਦਲਿਤ ਪਰਿਵਾਰ ਚੋਂ ਆਉਂਦੇ ਹੈਗੇ ਆ ਨਾ।
ਹੂੰ ਹੂੰ
ਸੋ ਬਹੁਤ ਹੰਬਲ ਫੈਮਿਲੀ ਆ, ਇਮਾਨਦਾਰ ਫੈਮਿਲੀ ਚੋਂ ਜਿਹੜੇ ਆਏ ਹੈਗੇ ਆ। ਸੋ ਜਿਹੜੇ ਬੰਦੇ ਨੇ ਜੁੱਤੀ ਮਾਰੀ ਹੈਗੀ ਆ, ਉਹ ਇੱਕ ਤਰ੍ਹਾਂ ਨਾਲ ਉੱਚ ਜਾਤੀ ਹੈਗਾ ਬੰਦਾ, ਹਨਾ।
ਹੂੰ
ਸੋ ਉਹ 71 ਸਾਲਾਂ ਦਾ ਵਕੀਲ ਆ, ਤੁਸੀਂ ਦੇਖੋ ਹਨਾ ਵੀ ਕੋਈ ਛੋਕਰੇ ਨੇ ਨਹੀਂ ਕਿਸੇ ਨੇ ਮਾਰੀ, ਇੱਕ ਜਿਹੜਾ ਲੰਬੇ ਸਮੇਂ ਤੋਂ ਪ੍ਰੈਕਟਿਸ ਕਰ ਰਿਹਾ।
ਹੂੰ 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 ਹੂੰ
ਤੁਸੀਂ ਦੇਖੋ ਵੀ ਨਫ਼ਰਤ ਕਿੱਥੋਂ ਤੱਕ ਪਹੁੰਚ ਚੁੱਕੀ ਆ।
ਹੂੰ
ਕੋਈ ਸਿੱਖ ਵਕੀਲ ਮਾਰਦਾ ਵੀ ਅਸੀਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦਾ ਵਿਰੋਧ ਕਰਦੇ ਹੈਗੇ, ਤਾਂ ਸਿੱਖਾਂ ਦੇ ਖਿਲਾਫ 10-12 ਦਿਨ ਜਿਹੜਾ ਹੈਗਾ ਟਰਾਇਲ ਚੱਲਣਾ ਸੀ।
ਹੂੰ ਜੀ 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 ਹੂੰ
ਇਹਨਾਂ ਨੇ ਇਨਸਾਫ ਦੇ ਮੰਦਰ ਦਾ ਕਤਲ ਕਰ ਦਿੱਤਾ।
ਹੂੰ
ਐਡੀ ਵੱਡੀ ਸਾਡੀ ਜਮਹੂਰੀਅਤ ਹੈਗੀ ਆ, ਹੁਣ ਜਮਹੂਰੀਅਤ ਕਿੱਥੇ ਗਈ ਤੁਹਾਡੀ, ਹਨਾ?
ਹੂੰ
ਇੱਕ ਵਿਅਕਤੀ ਕਿਉਂਕਿ ਉਹਨੇ ਸਨਾਤਨ ਦਾ ਨਾਂ ਲਿਆ। ਹੁਣ ਤੁਸੀਂ ਦੇਖੋ ਵੀ ਆਪਣੀ ਸਰਕਾਰ ਤੇ ਆਪਣੇ ਦੇਸ਼ ਹੋਣਾ ਕਿੰਨਾ ਜ਼ਰੂਰੀ ਆ। ਅੱਜ ਰਵੀਸ਼ ਕੁਮਾਰ ਨੇ ਲਿਖਿਆ ਹੈਗਾ ਵੀ ਚੀਫ਼ ਜਸਟਿਸ ਨੂੰ ਇੱਕਦਮ ਅਸਤੀਫਾ ਦੇ ਦੇਣਾ ਚਾਹੀਦਾ ਹੈਗਾ, ਹਨਾ।
ਹੂੰ ਹੂੰ
ਵੀ ਜੇ ਇਹ ਕਹਿਣਾ ਵੀ ਅਦਾਲਤਾਂ ਜਾਂ ਸਿਸਟਮ ਕੋਈ ਇਨਸਾਫ ਦੇਵੇਗਾ, ਕਹਿੰਦਾ ਚੀਫ਼ ਜਸਟਿਸ ਨੂੰ ਕਿਸੇ ਇਨਸਾਫ ਦੀ ਉਮੀਦ ਨਹੀਂ ਕਰਨੀ ਚਾਹੀਦੀ।
ਹੂੰ ਜੀ
ਇੱਕਦਮ ਇਹ ਬਹੁਤ ਵੱਡਾ ਅਪਮਾਨ ਹੈਗਾ ਇੱਕ ਤਰ੍ਹਾਂ ਨਾਲ ਇਨਸਾਫ ਦੇ ਮੰਦਰ ਦਾ।
ਹੂੰ ਹੂੰ ਤੇ ਭਾਰਤ ਦੇ ਜਿਹੜੇ ਚੀਫ਼ ਜਸਟਿਸ ਹੈਗੇ ਨੇ, ਉਹਨਾਂ ਦੇ ਉੱਤੇ ਜੁੱਤੀ ਸੁੱਟਣ ਦੀ ਕੋਸ਼ਿਸ਼ ਜਿਹੜੀ ਹੈ ਪਿਛਲੇ ਦਿਨੀ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਹੈ ਮਾਹੌਲ ਜਿਹੜਾ ਹੈ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਚਰਚਾ ਦੇ ਵਿੱਚ ਇਹ ਜਿਹੜੀ ਖਬਰ ਜਿਹੜੀ ਹੈ ਕਾਫੀ ਰਹੀ ਹੈਗੀ ਹੈ ਪਿਛਲੇ ਦਿਨੀ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਜੁੱਤੀ ਸੁੱਟਣ ਵਾਲੇ ਸ਼ਖਸ ਨੇ ਕਿਹਾ ਕਿ ਸਨਾਤਨ ਕਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ। ਕਿਵੇਂ ਦੇਖਦੇ ਹੋ ਇਸ ਨੂੰ, ਇਹ ਪੂਰੀ ਘਟਨਾ ਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੋ?
ਹਾਂਜੀ, ਤੁਸੀਂ ਦੇਖੋ ਵੀ ਇੱਕ ਤਾਂ ਜਿਹੜੇ ਚੀਫ਼ ਜਸਟਿਸ ਆ BR Gavai, ਉਹ ਦਲਿਤ ਪਰਿਵਾਰ ਚੋਂ ਆਉਂਦੇ ਹੈਗੇ ਆ ਨਾ।
ਹੂੰ ਹੂੰ
ਸੋ ਬਹੁਤ ਹੰਬਲ ਫੈਮਿਲੀ ਆ, ਇਮਾਨਦਾਰ ਫੈਮਿਲੀ ਚੋਂ ਜਿਹੜੇ ਆਏ ਹੈਗੇ ਆ। ਸੋ ਜਿਹੜੇ ਬੰਦੇ ਨੇ ਜੁੱਤੀ ਮਾਰੀ ਹੈਗੀ ਆ, ਉਹ ਇੱਕ ਤਰ੍ਹਾਂ ਨਾਲ ਉੱਚ ਜਾਤੀ ਹੈਗਾ ਬੰਦਾ, ਹਨਾ।
ਹੂੰ
ਸੋ ਉਹ 71 ਸਾਲਾਂ ਦਾ ਵਕੀਲ ਆ, ਤੁਸੀਂ ਦੇਖੋ ਹਨਾ ਵੀ ਕੋਈ ਛੋਕਰੇ ਨੇ ਨਹੀਂ ਕਿਸੇ ਨੇ ਮਾਰੀ, ਇੱਕ ਜਿਹੜਾ ਲੰਬੇ ਸਮੇਂ ਤੋਂ ਪ੍ਰੈਕਟਿਸ ਕਰ ਰਿਹਾ।
ਹੂੰ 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 ਹੂੰ
ਤੁਸੀਂ ਦੇਖੋ ਵੀ ਨਫ਼ਰਤ ਕਿੱਥੋਂ ਤੱਕ ਪਹੁੰਚ ਚੁੱਕੀ ਆ, ਜਿਹੜੀ ਇਹ ਨਫ਼ਰਤ ਔਰ ਜਿਹੜੀ ਇੱਕ
ਹੂੰ ਮਤਲਬ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਅਦਾਲਤਾਂ ਦਾ ਮਾੜਾ ਮੋਟਾ ਢਾਂਚਾ ਜਿਹੜਾ ਸਹੀ ਹੈਗਾ ਏ, ਉਹਨੂੰ ਵੀ ਫਿਰ ਕਾਬੂ ਕਰ ਲਿਆ ਜਾਊਗਾ ਇਸੇ ਤਰੀਕੇ ਦੇ ਨਾਲ।
ਬਿਲਕੁਲ। ਸੋ ਵੀ ਇਹ ਕਹਿਣਾ ਵੀ ਸਨਾਤਨ ਦਾ ਅਪਮਾਨ ਹੋ ਰਿਹਾ, so who are you to ask, ਹਨਾ ਵੀ ਕੋਈ ਇੱਕ ਵਕੀਲ ਕਿਵੇਂ ਕਹਿ ਸਕਦਾ ਵੀ ਸਨਾਤਨ ਦਾ ਅਪਮਾਨ?
ਹੂੰ ਹੂੰ
It means ਉਹਨਾਂ ਦੇ ਮਨਾਂ ਵਿੱਚ ਕਿੰਨੀ ਜ਼ਹਿਰ ਭਰ ਦਿੱਤੀ ਗਈ ਹੈ ਆਮ ਲੋਕਾਂ ਦੇ ਮਨਾਂ ਵਿੱਚ ਇਸ ਸਰਕਾਰ ਦੇ ਆਉਣ ਨਾਲ, ਹਨਾ, ਜਿਹੜੇ ਧਰਮ ਨੂੰ ਆਪਣੀਆਂ ਰਾਜਨੀਤਿਕ ਘਟੀਆ ਰਾਜਨੀਤਿਕ ਮਨਸ਼ਿਆਂ ਦੀ ਪ੍ਰਾਪਤੀ ਲਈ ਜਿਹੜਾ ਹੈਗਾ ਵਰਤ ਰਹੇ ਹੈਗੇ ਆ।
ਹੂੰ ਹੂੰ
ਸੋ ਇੱਕ ਦਲਿਤ ਜਿਹੜਾ ਬਹੁਤ ਸਤਿਕਾਰਯੋਗ ਜਿਹੜਾ ਜੱਜ ਹੈਗੇ ਆ, ਉਹਨਾਂ ਦੇ ਉੱਤੇ ਉਹਦਾ ਐਡਾ ਅਪਮਾਨ ਕਰ ਦੇਣਾ, ਸੋ ਸਾਨੂੰ ਲੱਗਦਾ ਔਰ ਇੱਕ ਕਹੇ ਜਾਂਦੇ ਵਕੀਲ ਵੱਲੋਂ, ਹਨਾ, ਸੋ ਕਿਸੇ ਆਮ ਵਿਅਕਤੀ ਵੱਲੋਂ ਹੁੰਦਾ ਫਿਰ ਵੀ ਮਤਲਬ ਕਿ ਕਿਸੇ ਆਮ ਵਿਅਕਤੀ ਵੱਲੋਂ ਵੀ ਇਹ ਮੰਨਿਆ ਜਾਣਾ ਨਹੀਂ ਚਾਹੀਦਾ।
ਹੂੰ ਹੂੰ ਵਕੀਲ ਦੇ ਵੱਲੋਂ ਕੀਤਾ ਜਾਣਾ ਜੀ।
ਇੱਕ ਵਕੀਲ ਵੱਲੋਂ, Supreme Court ਦੇ ਸੀਨੀਅਰ ਵਕੀਲ ਵੱਲੋਂ, ਔਰ ਉਹਦੇ ਤੇ ਕੋਈ ਵੀ ਕਾਰਵਾਈ ਨਾ ਹੋਣੀ।
ਹੂੰ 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 ਬਿਲਕੁਲ। ਔਰ ਕੁਝ ਘੰਟੇ ਬਾਅਦ ਕਹਿੰਦੇ ਕਿ ਜ਼ਮਾਨਤ ਤੇ ਰਿਹਾ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਦੀਆਂ ਹੋ ਜਾਂਦੇ ਆਰਡਰ ਕਿ ਇਹਨਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਵਾਪਸ ਕਰ ਦਿਓ, ਤੇ ਇੱਧਰੋਂ ਮੇਰਾ ਖਿਆਲ ਇਹਨਾਂ ਨੇ ਵੀ ਕਿਹਾ ਕਿ ਅਸੀਂ ਕੋਈ ਕਾਰਵਾਈ ਜਿਹੜੀ ਹੈ ਨਹੀਂ ਕਰ ਰਹੇ।
ਜਾਣੀ ਇੱਕ ਹਾਂਜੀ ਹਾਂਜੀ ਹਾਂਜੀ
ਪਰ ਜੇ ਇਹ ਮੰਨ ਲਓ ਕਿ ਕਿਸੇ ਹੋਰ ਭਾਈਚਾਰੇ ਨੇ ਕੀਤਾ ਹੁੰਦਾ, ਮੰਨ ਲਓ ਕਿਸੇ ਸਿੱਖ ਨੇ ਕੀਤਾ ਹੁੰਦਾ, ਜਾਂ ਜਿਹੜੇ ਮਿਸਟਰ ਓਵੈਸੀ ਹੈਗੇ ਨੇ ਉਹਨਾਂ ਨੇ ਵੀ ਕਿਹਾ, ਕਹਿੰਦੇ ਕਿ ਜੇ ਕੋਈ ਇਹਦੀ ਜਗ੍ਹਾ ਤੇ ਕੋਈ ਮੁਸਲਮਾਨ ਹੁੰਦਾ ਤੇ ਉਦੋਂ ਫਿਰ ਕੀ ਕੁਝ ਹੋਣਾ ਸੀ, ਕਿੱਥੋਂ ਤੱਕ ਗੱਲ ਜਾਣੀ ਸੀ?
ਹਾਂਜੀ ਹਾਂ, ਤੁਸੀਂ ਦੇਖੋ ਵੀ ਉਹਨਾਂ ਦਾ ਦੋਹਾਂ ਕੌਮਾਂ ਦਾ ਬਣਨਾ ਕੀ ਸੀ।
ਹੂੰ
DY Chandrachud ਨੇ ਬਾਬਰੀ ਮਸਜਿਦ ਤੇ ਰਾਮ ਮੰਦਰ ਦਾ ਫੈਸਲਾ ਦਿੱਤਾ।
ਹੂੰ
ਕੋਈ ਮੁਸਲਮਾਨ ਵਕੀਲ ਜਾਂ ਆਮ ਵਿਅਕਤੀ ਆ ਕੇ ਚੀਫ ਜਸਟਿਸ ਦੇ ਜੁੱਤੀ ਮਾਰਦਾ ਵੀ ਅਸੀਂ ਬਾਬਰੀ ਮਸਜਿਦ ਦੇ ਫੈਸਲੇ ਨਾਲ ਸਹਿਮਤ ਨਹੀਂ, ਮੁਸਲਮਾਨਾਂ ਦਾ ਅਪਮਾਨ ਬਹਾਲ ਨਹੀਂ ਬਰਦਾਸ਼ਤ ਕੀਤਾ ਜਾਊਗਾ, ਕੀ ਉਹਦੇ ਨਾਲ ਇਸ ਤਰ੍ਹਾਂ ਹੀ ਹੁੰਦਾ?
ਹੂੰ ਜੀ। ਹੂੰ ਹੂੰ
ਉਹਦੇ ਕੁੱਟ ਕਟਾਪਾ, NSA, NIA involve ਹੋਣਾ ਸੀ ਵੀ ਇਹ ਟੈਰਰਿਜ਼ਮ ਦਾ ਕੇਸ ਹੈਗਾ, ਸੋ ਉਹਦੀ ਜਿਹੜੀ ਕੁੱਟਮਾਰ ਹੋਣੀ ਸੀ ਉਹ ਲਹਿਦਾ, ਹਨਾ।
ਹੂੰ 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 ਜੀ। ਮੀਡੀਆ ਟਰਾਇਲ ਜਿਹੜਾ ਚੱਲਣਾ ਸੀ ਉਹਦੇ ਪਰਿਵਾਰਾਂ ਤੱਕ ਦੇ।
ਹਾਂਜੀ ਹਾਂ, ਦੇਸ਼ ਧਰੋਹੀ ਦੇ ਕੇਸ, 500 ਧਾਰਾਵਾਂ, NSA, ਕਿੰਨਾ ਕੁਛ ਆ ਜਿਹੜਾ ਜੇ ਉਹ ਸਿੱਖ ਜਾਂ ਮੁਸਲਮਾਨ ਹੁੰਦਾ, ਕੋਈ ਸਿੱਖ ਵਕੀਲ ਮਾਰਦਾ ਵੀ ਅਸੀਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦਾ ਵਿਰੋਧ ਕਰਦੇ ਹੈਗੇ, ਤਾਂ ਸਿੱਖਾਂ ਦੇ ਖਿਲਾਫ 10-12 ਦਿਨ ਜਿਹੜਾ ਹੈਗਾ ਟਰਾਇਲ ਚੱਲਣਾ ਸੀ।
ਜੀ। ਹੂੰ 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 ਜੀ। ਜੀ ਜੀ। ਹੂੰ
ਇਹਨਾਂ ਨੇ ਇਨਸਾਫ ਦੇ ਮੰਦਰ ਦਾ ਕਤਲ ਕਰ ਦਿੱਤਾ।
ਹੂੰ
ਐਡੀ ਵੱਡੀ ਸਾਡੀ ਜਮਹੂਰੀਅਤ ਹੈਗੀ ਆ, ਹੁਣ ਜਮਹੂਰੀਅਤ ਕਿੱਥੇ ਗਈ ਤੁਹਾਡੀ, ਹਨਾ?
ਹੂੰ
ਇੱਕ ਵਿਅਕਤੀ ਕਿਉਂਕਿ ਉਹਨੇ ਸਨਾਤਨ ਦਾ ਨਾਂ ਲਿਆ। ਹੁਣ ਤੁਸੀਂ ਦੇਖੋ ਵੀ ਆਪਣੀ ਸਰਕਾਰ ਤੇ ਆਪਣੇ ਦੇਸ਼ ਹੋਣਾ ਕਿੰਨਾ ਜ਼ਰੂਰੀ ਆ, ਇੱਥੇ ਇਹ ਸਮਝਣਾ ਬਹੁਤ ਜ਼ਰੂਰੀ ਆ।
ਹੂੰ ਜੀ।
ਕਿਸੇ ਕੌਮ ਦੀ ਆਪਣੀ ਸਰਕਾਰ ਹੋਣੀ ਤੇ ਕਿਸੇ ਕੌਮ ਦਾ ਆਪਣਾ ਮੁਲਕ ਹੋਣਾ ਬਹੁਤ ਜ਼ਰੂਰੀ ਹੁੰਦਾ, ਤਾਂ ਕਿ ਤੁਸੀਂ ਇਸ ਤਰ੍ਹਾਂ ਦੇ ਅਪਮਾਨ ਆ ਜਿਹੜੇ ਉਹ ਨਹੀਂ ਸਹਿਣੇ।
ਹੂੰ ਹੂੰ
ਹੁਣ ਦਲਿਤ ਭਾਈਚਾਰੇ ਦਾ ਜਿਹੜਾ ਇਹ ਅਪਮਾਨ ਹੋਇਆ, ਸੋ ਇਹਦੇ ਚੋਂ ਇੱਕ ਉੱਚ ਜਾਤੀ ਵਿਅਕਤੀ ਵੱਲੋਂ ਜਿਹੜੀ ਆਪਣੀ ਆਪਣੀ ਨਫ਼ਰਤ ਆ ਜਿਹੜੀ ਉਹ ਜੁੱਤੀ ਦੇ ਰੂਪ 'ਚ ਜਿਹੜੀ ਮਾਰੀ ਗਈ ਹੈਗੀ ਆ।
ਹੂੰ
ਸੋ ਇਹੀ ਗੱਲ ਤੁਹਾਡੀ ਵੀ ਜੇ ਕੋਈ ਸਿੱਖ ਜਾਂ ਮੁਸਲਮਾਨ ਹੁੰਦਾ ਤਾਂ ਸਿੱਖਾਂ ਦੇ ਖਿਲਾਫ 15 ਦਿਨ ਆ ਜਿਹੜਾ ਤੁਸੀਂ ਦੇਖੋ ਇੱਕ ਇਨਸਾਫ ਦੇ ਸਭ ਤੋਂ ਵੱਡੇ ਜੱਜ ਦੇ ਜੁੱਤੀ ਮਾਰੀ ਗਈ ਆ, ਕੋਈ ਮੀਡੀਆ ਨਹੀਂ ਆਇਆ।
ਹੂੰ ਜੀ।
ਇੱਕ ਬੱਚੀ ਆਈ ਸੀ ਜਿਹਨੇ ਝੰਡਾ ਬਣਾਇਆ ਹੋਇਆ ਸੀ ਆਪਣੇ ਫੇਸ ਤੇ, ਦਰਬਾਰ ਸਾਹਿਬ ਐਂਟਰ ਹੋਣ ਲੱਗੇ ਸੀ, ਉਹਨੂੰ ਰੋਕ ਦਿੱਤਾ ਗਿਆ ਤੇ 4-5 ਦਿਨ ਆ ਜਿਹੜਾ ਸਿੱਖਾਂ ਦੇ ਖਿਲਾਫ ਉਹਨਾਂ ਨੇ ਡਿਬੇਟ ਚਲਾਈ।
ਹੂੰ ਹੂੰ ਡਿਬੇਟ ਜਿਹੜੀ ਚੱਲਦੀ ਰਹੀ ਜੀ। ਹੂੰ
ਉਹਨੇ ਕਿਹਾ ਵੀ ਮਤਲਬ ਕਿ ਇੱਕ ਸਤਿਕਾਰਯੋਗ ਢੰਗ ਨਾਲ ਆਓ, ਡਰੈਸ ਕੋਡ 'ਚ ਆਓ, ਤੁਸੀਂ ਇਸ ਤਰ੍ਹਾਂ ਨਹੀਂ ਲਗਾ ਕੇ ਆ ਸਕਦੇ।
ਜੀ ਜੀ। ਹੂੰ ਹੂੰ ਬਿਲਕੁਲ ਹੈਗਾ ਜੀ।
ਈਵਨ ਹੁਣ ਮੰਦਰਾਂ 'ਚ ਵੀ ਡਰੈਸ ਕੋਡ ਹੈਗਾ ਵੀ ਸਕਰਟਸ ਵਗੈਰਾ ਜਾਂ ਸ਼ਾਰਟ ਸਲੀਵ ਜਾਂ ਜਿਹੜੇ ਰਿਵੀਲਿੰਗ ਕੱਪੜੇ ਆ ਨਾ,
ਹੂੰ ਔਰ ਇਹ ਚਾਹੀਦਾ ਵੀ ਹੈਗਾ, ਜਿਹੜਾ ਵੀ ਕਿਸੇ ਦਾ ਧਰਮ ਸਥਾਨ ਹੈਗਾ ਉੱਥੋਂ ਦੇ ਰੂਲ ਤੁਹਾਨੂੰ ਫੋਲੋ ਕਰਨੇ ਪੈਣੇ ਆ ਜੀ।
ਫੋਲੋ ਕਰਨੇ ਚਾਹੀਦੇ। ਪਰ ਜਿਸ ਤਰ੍ਹਾਂ ਦਾ ਮੀਡੀਆ ਟਰਾਇਲ ਸਿੱਖਾਂ ਦੇ ਖਿਲਾਫ ਚਲਾਇਆ ਗਿਆ, ਈਵਨ ਜਦੋਂ ਕਰੋਨਾ ਹੋਇਆ ਸੀਗਾ, ਜਿਹੜੀ ਹਜੂਰ ਸਾਹਿਬ ਤੋਂ ਸੰਗਤ ਆਈ ਸੀ, ਉਹਦਾ ਓਹਲਾ ਲੈ ਕੇ ਤੇ ਜਿਹੜਾ ਹੈਗਾ ਸਿੱਖਾਂ ਦੇ ਖਿਲਾਫ ਆਪਣੀ ਨਫ਼ਰਤ ਘੋਲੀ ਗਈ, ਜਾਂ ਮੁਸਲਮਾਨਾਂ ਦੇ ਖਿਲਾਫ ਉਹ ਤਬਲੀਗੀ ਜਮਾਤ ਵਾਲੀ ਨਫ਼ਰਤ ਘੋਲੀ ਗਈ।
ਹੂੰ ਜੀ। ਹੂੰ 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 ਜਮਾਤ ਦੇ ਖਿਲਾਫ ਬਿਲਕੁਲ।
ਉਹ ਤਬਲੀਗੀ ਜਮਾਤ ਦੇ ਸਾਰੇ ਕੇਸ ਬਰੀ ਹੋ ਚੁੱਕੇ ਆ, ਜੇ ਤੁਹਾਨੂੰ ਪਤਾ ਹੋਵੇ।
ਹੂੰ ਹੂੰ ਜੀ ਬਿਲਕੁਲ।
ਔਰ ਕਿਸੇ ਵੀ ਮੀਡੀਆ ਨੇ ਮਾਫੀ ਨਹੀਂ ਮੰਗੀ ਵੀ ਅਸੀਂ ਗਲਤ ਬਿਆਨੀ ਕਰੀ ਸੀ।
ਹੂੰ
ਉਹ ਸਾਰੇ ਕੇਸ ਆ ਜਿਹੜੇ ਬਰੀ ਹੋ ਚੁੱਕੇ ਆ।
ਔਰ Supreme Court ਨੇ ਵੀ ਉਦੋਂ ਤਾੜਨਾ ਕੀਤੀ, ਪਰ ਉਹੀ ਹੈ ਨਾ ਕਿ ਜਦੋਂ ਸਾਰਾ ਕੁਝ ਹੋ ਜਾਂਦਾ ਹੈ, ਫਿਰ ਉਸ ਤੋਂ ਬਾਅਦ ਜੇ ਸਾਲ 2 ਸਾਲ ਬਾਅਦ ਕੋਈ ਇਦਾਂ ਦੀ ਖਬਰ ਆਉਂਦੀ ਵੀ ਹੈ ਤੇ ਉਹਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ।
ਹਾਂਜੀ ਹਾਂਜੀ। ਅੱਜ ਰਵੀਸ਼ ਕੁਮਾਰ ਨੇ ਲਿਖਿਆ ਹੈਗਾ ਵੀ ਚੀਫ਼ ਜਸਟਿਸ ਨੂੰ ਇੱਕਦਮ ਅਸਤੀਫਾ ਦੇ ਦੇਣਾ ਚਾਹੀਦਾ ਹੈਗਾ, ਹਨਾ, ਵੀ ਜੇ ਇਹ ਕਹਿਣਾ ਵੀ ਅਦਾਲਤਾਂ ਜਾਂ ਸਿਸਟਮ ਕੋਈ ਇਨਸਾਫ ਦੇਵੇਗਾ, ਕਹਿੰਦਾ ਚੀਫ਼ ਜਸਟਿਸ ਨੂੰ ਕਿਸੇ ਇਨਸਾਫ ਦੀ ਉਮੀਦ ਨਹੀਂ ਕਰਨੀ ਚਾਹੀਦੀ ਇੱਕਦਮ।
ਹੂੰ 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 ਜੀ। ਹੂੰ
ਇਹ ਬਹੁਤ ਵੱਡਾ ਅਪਮਾਨ ਹੈਗਾ ਇੱਕ ਤਰ੍ਹਾਂ ਨਾਲ ਇਨਸਾਫ ਦੇ ਮੰਦਰ ਦਾ।
ਹੂੰ ਤੇ ਦੂਜੇ ਬੰਨੇ ਜੇ ਆਪਾਂ ਕਹੀਏ ਕਿ ਦਲਿਤ ਭਾਈਚਾਰੇ ਦਾ ਇਹਨਾਂ ਦਾ ਦੁਖਾਂਤ ਕੀ ਹੈ ਜਾਂ ਸਿਧਾਂਤਕ ਪਹਿਲੂ ਕੀ ਹਨ ਜਿਨ੍ਹਾਂ ਤੇ ਜਿਹੜੀ ਹੈ ਵਿਚਾਰ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ, ਇਹ ਤੁਹਾਡਾ ਬਹੁਤ ਹੀ ਅਹਿਮ ਸਵਾਲ ਹੈਗਾ, ਕਿਉਂਕਿ ਤੁਸੀਂ ਦੇਖੋ ਇੱਕ ਦਲਿਤ ਚੀਫ਼ ਜਸਟਿਸ ਆਫ ਇੰਡੀਆ ਵੀ ਜੇ ਸੇਫ ਨਹੀਂ ਹੈਗਾ ਤਾਂ ਆਪਾਂ ਕੀ ਕਹਿ ਸਕਦੇ ਹਾਂ ਵੀ ਹੋਰ ਕੌਣ ਸੇਫ ਹੋਵੇਗਾ?
ਹੂੰ ਹੂੰ ਜੀ।
ਪਿਛਲੇ ਜਿਹੜੇ ਰਾਸ਼ਟਰਪਤੀ ਸੀ ਰਾਮਨਾਥ ਕੋਵਿੰਦ ਹੈ ਨਾ, ਉਹ ਵੀ ਦਲਿਤ ਭਾਈਚਾਰੇ ਚੋਂ ਆਏ ਸੀ।
ਹੂੰ
ਰਾਸ਼ਟਰਪਤੀ ਦੇਸ਼ ਦਾ ਸਭ ਤੋਂ ਵੱਡਾ ਮੁਖੀ ਹੁੰਦਾ, ਉਹ ਯੂਪੀ ਦੇ ਚੀਫ ਮਿਨਿਸਟਰ ਮੂਹਰੇ ਹੱਥ ਜੋੜੀ ਜਾਂਦਾ ਹੈ, ਹਨਾ।
ਹੂੰ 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 ਹੂੰ
ਇਹ ਕੀ ਹੋਇਆ? ਯੂਪੀ ਦੇ ਚੀਫ ਮਿਨਿਸਟਰ ਨੂੰ ਚਾਹੀਦਾ ਉਹ ਰਾਸ਼ਟਰਪਤੀ ਦੇ ਅਹੁਦੇ ਦਾ ਸਨਮਾਨ ਕਰਦਿਆਂ ਉਹਦੇ ਅੱਗੇ ਹੱਥ ਜੋੜੇ।
ਮਤਲਬ ਕਿ ਕਿਤੇ ਨਾ ਕਿਤੇ ਉਹ ਮਾਨਸਿਕ ਗੁਲਾਮੀ ਆਪਾਂ ਕਹਿ ਸਕਦੇ ਹਾਂ।
ਹਾਂ, ਇਹ ਕਿ ਸੋ ਉਹ ਇਹ ਮਾਨਸਿਕ ਗੁਲਾਮੀ ਤਾਂ ਹੈਗੀ ਆ ਵੀ ਜਿਹੜਾ ਦਲਿਤ ਭਾਈਚਾਰਾ, ਹਾਲਾਂਕਿ 80% ਦਲਿਤ ਭਾਈਚਾਰਾ ਭਾਰਤ ਵਿੱਚ, ਹਨਾ, ਇਹ ਕਿਹਾ ਜਾ ਰਿਹਾ ਹੈਗਾ, ਪਰ ਉਹ ਇੰਨਾ ਖਿੰਡਿਆ ਹੋਇਆ, ਅਨਆਰਗੇਨਾਈਜ਼ਡ ਹੈਗੀ ਆ, ਉਹਨਾਂ ਦੀ ਜਿਹੜੀ ਪੋਲੀਟੀਕਲ ਹੈਜਮਨੀ ਆ ਉਹ ਨਹੀਂ ਬਣ ਰਹੀ ਮੁਲਕ ਵਿੱਚ।
ਹੂੰ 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 ਜੀ। ਹੂੰ ਜੀ। ਹੂੰ
ਇੱਕ ਤਾਂ ਉਹਨਾਂ ਕੋਲ ਕੋਈ ਕ੍ਰਿਸਮੈਟਿਕ ਲੀਡਰ ਨਹੀਂ ਹੈਗਾ।
ਹੂੰ
ਸੋ ਜਿਹੜੀਆਂ ਕੌਮਾਂ ਸਰਵਾਈਵ ਕਰਦੀਆਂ ਨਾ, ਜਿਨ੍ਹਾਂ ਨੇ ਕੌਮਾਂ ਦੇ ਇਤਿਹਾਸ ਤੇ ਕਾਰਜ ਕਰਿਆ, ਉਹਨਾਂ ਵਿਦਵਾਨਾਂ ਦਾ ਕਹਿਣਾ ਵੀ ਹਰੇਕ ਕੌਮ ਕੋਲ ਇੱਕ ਤਾਂ ਕ੍ਰਿਸਮੈਟਿਕ ਲੀਡਰ ਚਾਹੀਦਾ, ਜਿੱਦਾਂ ਸੰਤ ਜਰਨੈਲ ਸਿੰਘ ਸੀ ਸਾਡੇ ਕੋਲ, ਹਨਾ, ਉਹ ਕ੍ਰਿਸਮੈਟਿਕ ਲੀਡਰ ਆ।
ਜੀ। ਹੂੰ
ਫਿਰ ਇੱਕ ਵੱਡੀ ਲਾਮਬੰਦੀ ਕਰਕੇ ਉਸ ਲਾਮਬੰਦੀ ਚੋਂ ਕੌਮ ਦੀ ਸਿਆਸੀ ਪਕੜ, ਜਿਹਨੂੰ ਆਪਾਂ ਪੋਲੀਟੀਕਲ ਹੈਜਮਨੀ ਕਹਿੰਦੇ ਹੈਗੇ ਆ, ਉਹ ਪੋਲੀਟੀਕਲ ਹੈਜਮਨੀ ਕਾਇਮ ਕਰੇ।
ਹੂੰ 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 ਹੂੰ
ਉਹ ਪੋਲੀਟੀਕਲ ਹੈਜਮਨੀ ਉਸ ਸਮੇਂ ਤੱਕ ਕਾਇਮ ਰੱਖੇ ਜਦੋਂ ਤੱਕ ਜਿਹੜਾ ਸੈਂਟਰਲ ਢਾਂਚਾ, ਜਦੋਂ ਉਹਦੇ ਵਿੱਚ ਤਰੇੜਾਂ ਆਉਣ ਤਾਂ ਉਸ ਪੋਲੀਟੀਕਲ ਹੈਜਮਨੀ ਨਾਲ ਉਹ ਆਪਣੀ ਕੌਮ ਦੀ ਆਜ਼ਾਦੀ ਜਿਹੜੀ ਹੈ ਹਾਸਲ ਕਰ ਲਵੇ।
ਹੂੰ ਜੀ। ਹੂੰ
ਸੋ ਇਹਦੇ ਚੋਂ ਹੁਣ ਸਿੱਖ ਕੌਮ ਆ, ਪੰਜਾਬ ਵਿੱਚ ਅਸੀਂ ਚਲੋ ਆਹ ਪ੍ਰਵਾਸ ਹੋ ਰਿਹਾ, ਉਹਦੇ ਨਾਲ ਪ੍ਰਵਾਸ ਦਾ ਵਿਰੋਧ ਹੋ ਰਿਹਾ, ਸਿੱਖਾਂ ਨੇ ਪੰਜਾਬੀ ਸੂਬਾ ਲੈ ਕੇ ਇੱਕ ਤਰ੍ਹਾਂ ਨਾਲ ਪੋਲੀਟੀਕਲ ਹੈਜਮਨੀ ਕ੍ਰੀਏਟ ਕਰੀ ਆ।
ਹੂੰ ਔਰ ਉਹ ਤਾਂ ਹੀ ਉਹ ਦੇਣਾ ਨਹੀਂ ਸੀ ਚਾਹੁੰਦੇ। ਜੀ।
ਹਾਂ, ਇਹੀ ਆ।
ਹੂੰ
ਸੋ ਕਿਉਂਕਿ ਅਤੀਤ ਵਿੱਚ ਜਿਨ੍ਹਾਂ ਨੇ ਕੌਮਾਂ ਨੂੰ ਦੇਸ਼ ਬਣਦੇ ਦੇਖਿਆ, ਉਹਦਾ ਉਹ ਵਿਦਵਾਨ ਕਹਿੰਦੇ ਹੈਗੇ ਆ ਵੀ ਪਹਿਲਾਂ ਉਹ ਵੱਡੀ ਸੈਂਟਰਲ ਸਟੇਟ ਵਿੱਚ ਆਪਣੇ ਰਾਜ ਵਿੱਚ ਇਕਮੁੱਠ ਹੁੰਦੇ ਆ, ਜਦੋਂ ਰਾਜ ਵਿੱਚ ਇਕਮੁੱਠ ਹੋ ਗਏ, ਪ੍ਰੋਵਿੰਸ ਮਜ਼ਬੂਤ ਹੋ ਗਿਆ, ਜਿੱਦਾਂ ਸਿੱਖਾਂ ਦਾ ਪੰਜਾਬ ਪ੍ਰੋਵਿੰਸ ਮਜ਼ਬੂਤ ਹੋਇਆ, ਉਹ ਤੋਂ ਬਾਅਦ ਉਹ ਨੇਸ਼ਨ ਦੇ ਤੌਰ ਤੇ ਉਹਨਾਂ ਨੇ ਮੁਲਕ ਉਸਾਰ ਲਏ ਹੋਏ ਆ।
ਹੂੰ ਹੂੰ ਜੀ। ਹੂੰ ਜੀ। ਹੂੰ ਹੂੰ
ਤਾਂ ਹੀ ਨਹਿਰੂ ਕਹਿੰਦਾ ਸੀਗਾ ਵੀ ਮੈਂ ਪੰਜਾਬੀ ਸੂਬਾ ਮੇਰੀ ਲਾਸ਼ ਤੇ ਬਣੇਗਾ।
ਹੂੰ
ਨਹਿਰੂ ਸਮੁੱਚੇ ਭਾਰਤ ਨੂੰ ਭਾਸ਼ਾ ਦੇ ਆਧਾਰ ਤੇ ਨਹੀਂ ਸੀ ਵੰਡਣਾ ਚਾਹੁੰਦਾ, ਉਹ ਇਕਨੋਮੀ ਦੇ ਆਧਾਰ ਤੇ ਵੀ 4-5 ਜ਼ੋਨ ਆ, ਇੱਕ ਨਾਰਥ ਇੰਡੀਆ ਵਾਲਾ, ਇੱਕ ਸਾਊਥ ਵਾਲਾ, ਈਸਟ ਤੇ ਵੈਸਟ ਵਾਲਾ ਕਰ ਲਓ, ਵੀ ਇਹ ਨਹੀਂ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਮਰਾਠੇ ਆ, ਮਰਾਠੇ ਇਸੇ ਕਰਕੇ ਮਹਾਰਾਸ਼ਟਰ ਵਿੱਚ ਸਰਵਾਈਵ ਕਰ ਗਏ ਵੀ ਉਹਨਾਂ ਕੋਲ ਆਪਣੀ ਇੱਕ ਪੂਰੀ ਸਟੇਟ ਹੈਗੀ ਆ।
ਹੂੰ ਜੀ।
ਤੇ ਸਾਊਥ ਇੰਡੀਆ ਵਾਲੇ ਤਮਿਲ ਤੇ ਉਹ ਜਿਹੜੇ ਮਲਿਆਲਮ ਬੋਲਣ ਵਾਲੇ ਆ, ਉਹਨਾਂ ਕੋਲ 4-5 ਸਟੇਟਸ ਹੈਗੀਆਂ ਔਰ ਉਹਨਾਂ ਨੇ ਵੀ ਇੱਕ ਸਿਧਾਂਤਕ ਸੰਘਰਸ਼ ਕਰਿਆ ਵੀ ਸਾਡੇ ਲਈ ਜਿਹੜੀ ਇਹ ਚਾਹੀਦੀ ਹੈਗੀ।
ਬਿਲਕੁਲ। ਹੂੰ ਹੈਗੀਆਂ। ਜੀ ਜੀ।
ਦਲਿਤਾਂ ਦਾ ਦੁਖਾਂਤ ਹੈਗਾ ਵੀ ਇੱਕ ਤਾਂ ਕ੍ਰਿਸਮੈਟਿਕ ਲੀਡਰ ਕੋਈ ਨਹੀਂ ਹੈ।
ਹੂੰ
ਹੁਣ ਕ੍ਰਿਸਮੈਟਿਕ ਲੀਡਰ ਦਾ ਇਹ ਹੈਗਾ ਵੀ ਇਹਦੇ ਚੋਂ ਜਿਹੜਾ ਦਲਿਤਾਂ ਦਾ ਉਥਾਨ ਹੋਇਆ ਉਹ ਗੁਰੂ ਮਹਾਰਾਜ ਵੱਲੋਂ ਜਿਹੜਾ ਹੈਗਾ ਹੋਇਆ ਨਾ। ਸੋ ਗੁਰੂ ਪਾਤਸ਼ਾਹ ਨੇ ਦਸਾਂ ਪਾਤਸ਼ਾਹੀਆਂ ਨੇ ਜਿਹੜਾ ਸਮਾਜ ਸਿਰਜਿਆ, ਉਹਦੇ ਵਿੱਚ ਮਨੁੱਖਤਾ ਤੋਂ ਹੀਣਾ ਜਿਹੜਾ ਜਿਹੜਾ ਵਰਗ ਸੀ, ਜਿਨ੍ਹਾਂ ਨੂੰ ਇਸ ਮੰਨੂ ਸਿਮਰਤੀ ਦੇ ਸਿਧਾਂਤ ਵਿੱਚ ਸਭ ਤੋਂ ਘਟੀਆ ਇਨਸਾਨਾਂ ਦੇ ਤੌਰ ਤੇ ਦਰਸਾਇਆ ਗਿਆ ਸੀ, ਗੁਰੂ ਸਾਹਿਬ ਨੇ ਉਹਨਾਂ ਨੂੰ ਗਲ ਨਾਲ ਲਾ ਕੇ ਪਤਵੰਤੇ ਸਿੱਖ ਬਣਾਇਆ, ਪਤਵੰਤੇ ਸੱਜਣ ਆ ਜਿਹੜਾ ਬਣਾਇਆ, ਜਿਹੜੇ ਗੁਰੂ ਦੇ ਰਾਹ ਤੇ ਚੱਲੇ ਹੈਗੇ ਆ ਨਾ।
ਜੀ ਜੀ। ਹੂੰ ਜੀ ਜੀ। ਹੂੰ ਜੀ ਜੀ।
ਸੋ ਤੁਸੀਂ ਦੇਖੋ ਵੀ ਜਿਹੜੇ ਭੰਗੀਆਂ ਤੇ ਕਲਾਲਾਂ ਨੂੰ ਬਹੁਤ ਬਹੁਤ ਜਲੀਲ ਕਰਕੇ ਉਸ ਸਿਸਟਮ ਨੇ ਰੱਖਿਆ ਹੋਇਆ ਸੀ, ਬਾਬਾ ਬੰਦਾ ਸਿੰਘ ਬਹਾਦਰ ਦੇ ਦਰਬਾਰ 'ਚ ਗਏ ਤਾਂ ਉਹਨਾਂ ਨੂੰ ਸੂਬੇਦਾਰੀਆਂ ਦੇ ਜਿਹੜੇ ਪਰਚੇ ਦੇ ਕੇ ਬਾਬਾ ਜੀ ਨੇ ਭੇਜਿਆ ਵੀ ਤੁਸੀਂ ਫਲਾਣੇ ਥਾਂ ਦੇ ਸੂਬੇਦਾਰ ਹੋ, ਤੁਸੀਂ ਫਲਾਣੇ ਥਾਂ ਦੇ ਸੂਬੇਦਾਰ।
ਹੂੰ ਜੀ ਜੀ। ਹੂੰ ਹੂੰ
ਸੋ ਜਿਹੜਾ ਤੁਸੀਂ ਦੇਖੋ ਵੀ ਇਹ ਆਰਗੇਨਾਈਜ਼ ਨਾ ਹੋਣ ਦਾ ਇਹ ਦੁਖਾਂਤ ਦਲਿਤ ਭਾਈਚਾਰਾ, ਡਾਕਟਰ ਅੰਬੇਦਕਰ ਨੇ ਯਤਨ ਕਰਿਆ, ਪਰ ਉਹ ਤੋਂ ਬਾਅਦ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਉਹ ਜਿਹੜੀ ਹੈਗੀ ਆ ਅਨਆਰਗੇਨਾਈਜ਼ਡ ਚੱਲ ਰਹੀ ਆ।
ਹੂੰ ਹੂੰ ਹੂੰ
ਜਿਹੜੀ ਕੌਮ ਅਨਆਰਗੇਨਾਈਜ਼ਡ ਚੱਲ ਰਹੀ ਹੈਗੀ ਆ, ਜਿਹੜਾ ਤੁਹਾਡਾ ਧਰਮ ਤੇ ਤੁਹਾਡਾ ਜਿਹੜਾ ਜਿਹੜਾ ਕੌਮੀ ਜਜ਼ਬਾ ਹੈ ਉਹ ਸਿਰਫ ਸੱਭਿਆਚਾਰਕ ਨਹੀਂ ਹੁੰਦਾ, ਉਹਦਾ ਸਿਆਸੀਕਰਨ ਕਰਨਾ ਪੈਂਦਾ।
ਹੂੰ ਜੀ।
ਜਿਹੜੀ ਕੌਮ ਆਪਣੇ ਧਰਮ ਔਰ ਇਤਿਹਾਸ ਦਾ ਸਿਆਸੀਕਰਨ ਨਹੀਂ ਕਰਦੀ, ਉਹ ਕੌਮਾਂ ਦੇ ਮੈਦਾਨ ਵਿੱਚ ਫੁੱਟਬਾਲ ਵਾਂਗ ਲਤਾੜੀ ਜਾਂਦੀ ਆ,
ਹੂੰ ਮਤਲਬ ਕਦੀ ਉਹਨਾਂ ਨੂੰ ਕਾਂਗਰਸੀ ਵਰਤ ਜਾਂਦੇ ਆ, ਕਦੀ ਭਾਰਤੀ ਜਨਤਾ ਪਾਰਟੀ ਵਾਲੇ ਵਰਤ ਜਾਂਦੇ ਆ।
ਵਰਤ ਜਾਂਦੇ ਹਨ। ਬਿਲਕੁਲ ਬਿਲਕੁਲ। ਸੋ ਜੇ ਉਹ ਆਰਗੇਨਾਈਜ਼, ਹੁਣ ਬਾਬੂ ਕੰਸ਼ੀ ਰਾਮ ਨੇ ਆਰਗੇਨਾਈਜ਼ ਕਰਨ ਦਾ ਯਤਨ ਕਰਿਆ।
ਹੂੰ ਬਿਲਕੁਲ ਜੀ।
ਬਾਬੂ ਕੰਸ਼ੀ ਰਾਮ ਸਿੱਖੀ ਦੇ ਜਜ਼ਬੇ ਨੂੰ ਪਰਨਾਏ ਹੋਏ ਸੀ, ਉਹ ਕ੍ਰਿਸਮੈਟਿਕ ਲੀਡਰ ਦੇ ਤੌਰ ਤੇ ਉੱਭਰ ਸਕਦੇ ਸੀ।
ਹੂੰ ਹੂੰ ਜੀ।
ਸੋ ਉਹਨਾਂ ਦਾ ਜਿਹੜਾ ਕਤਲ ਆ ਜਿਹੜਾ ਇੱਕ ਤਰ੍ਹਾਂ ਨਾਲ ਕਰਵਾਇਆ ਗਿਆ।
ਹੂੰ
ਸੋ ਬੀਬੀ ਮਾਇਆਵਤੀ ਵਿੱਚ ਉਹ ਕ੍ਰਿਸ਼ਮਾ ਨਹੀਂ ਸੀਗਾ ਜਿਹਦੇ ਕਰਕੇ ਦਲਿਤ ਭਾਈਚਾਰਾ ਇਹ ਨਾ ਹੁੰਦਾ।
ਹੂੰ
ਸੋ ਹੁਣ ਜਿਹੜੀ ਹੈਗੀ ਹੈ ਜੇ ਲੀਡਰਸ਼ਿਪ, ਇੱਕ ਤਾਂ ਵੀ ਸਟੇਟ ਕੋਈ ਨਹੀਂ ਹੈਗੀ, ਸਾਰੇ ਭਾਰਤ ਵਿੱਚ ਖਿੰਡੇ ਹੋਏ ਆ, ਫੁੱਟਬਾਲ ਵਾਂਗ ਵਰਤੇ ਜਾ ਰਹੇ ਆ।
ਹੂੰ
ਕਦੀ ਕਾਂਗਰਸ ਕਿੱਕ ਮਾਰ ਦਿੰਦੀ ਹੈਗੀ ਆ, ਕਦੀ ਭਾਜਪਾ ਕਿੱਕ ਮਾਰ ਦਿੰਦੀ ਆ, ਕਦੀ ਕੋਈ ਮਾਰ। ਉਹਨਾਂ ਦਾ ਸੈਂਟਰਲਾਈਜ਼ਡ ਇੱਕ ਸਟੇਟ ਨਾ ਹੋਣਾ, ਜਿੱਦਾਂ ਮਹਾਰਾਸ਼ਟਰ ਇੱਕ ਸਟੇਟ ਉਹਨਾਂ ਕੋਲ ਹੈਗੀ ਆ, ਸਿੱਖਾਂ ਕੋਲ ਪੰਜਾਬ ਹੈਗੀ ਆ।
ਹੂੰ ਜੀ ਜੀ। ਹੂੰ
ਸੋ ਇੱਕ ਕੇਂਦਰੀ ਟੈਰੀਟਰੀ ਦਾ ਹੋਣਾ ਇੱਕ ਨੇਸ਼ਨ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈਗਾ।
ਹੂੰ
ਸੋ ਹੁਣ ਤੁਸੀਂ ਦੇਖੋ ਵੀ ਜਿਹੜੀ ਗੁਰੂ ਸਾਹਿਬ ਨੇ ਪਤਵੰਤੇ ਦੀ ਪਦਵੀ ਬਖਸ਼ੀ, ਗੁਰੂ ਸਾਹਿਬ ਨੇ ਜਿਹੜਾ ਪਤਵੰਤੇ ਦਾ ਉਹਨਾਂ ਨੂੰ ਸੱਜਣ ਬਖਸ਼ਿਆ, ਉਹਦੇ ਚੋਂ ਚਰਨਜੀਤ ਸਿੰਘ ਚੰਨੀ ਦੇਖ ਲਓ, ਹਨਾ, ਵੀ ਇੱਕ ਦਸਤਾਰਧਾਰੀ ਗੁਰਸਿੱਖ ਆ, ਹਨਾ, ਨਰਿੰਦਰ ਮੋਦੀ ਦਾ ਰਾਹ ਰੋਕ ਲਿਆ ਉਹਨੇ ਵੀ ਉੱਥੇ ਪੁਲ ਤੋਂ ਜਾਣ ਨਹੀਂ ਦਿੱਤਾ, ਹਨਾ, ਉਹਦੀ ਕੀਮਤ ਚੁਕਾਉਣੀ।
ਹੂੰ ਹੂੰ ਉਹ ਸਟੇਟ ਦੇ ਅੱਗੇ ਖੜ ਗਿਆ। ਹੂੰ ਔਰ ਉਹਦੀ ਕੀਮਤ ਵੀ ਉਹਨੂੰ ਚੁਕਾਣੀ ਪਈ। ਹੂੰ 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 ਜੀ ਜੀ।
ਇਹ ਹੁੰਦਾ ਵੀ ਜਿਹੜੀ ਗੁਰੂ ਨੇ ਜਜ਼ਬਾ ਦਿੱਤਾ ਹਨਾ, ਵੀ ਹੁਣ ਨਰਿੰਦਰ ਮੋਦੀ ਦਾ ਰਾਹ ਚਰਨਜੀਤ ਸਿੰਘ ਚੰਨੀ ਨੇ ਜਿਸ ਤਰ੍ਹਾਂ ਵੀ ਹੋਇਆ ਰੋਕਿਆ ਅਗਲੇ ਨੇ।
ਹੂੰ ਜੀ ਜੀ।
ਸੋ ਉਹ ਜਜ਼ਬਾ ਹੀ ਆ ਵੀ ਉਹ ਪੰਜਾਬ 'ਚ ਗੁਰੂਆਂ ਦੀ ਧਰਤੀ ਤੇ ਪੈਦਾ ਹੋਇਆ ਔਰ ਸ਼੍ਰੀ ਚਮਕੌਰ ਸਾਹਿਬ ਤੋਂ ਨੁਮਾਇੰਦਗੀ ਕਰਦਾ ਰਿਹਾ, ਜਿੱਥੇ ਗੁਰੂ ਦੇ ਬੱਚੇ ਸ਼ਹੀਦ ਹੋਏ ਹੈਗੇ।
ਹੂੰ ਜੀ ਜੀ ਜੀ।
ਸੋ ਇਹ ਜਜ਼ਬਾ ਇਹ ਨਕਾਰਨ ਵਾਲੀਆਂ ਗੱਲਾਂ ਨਹੀਂ ਹੈਗੀਆਂ, ਇਹ ਗੁਰੂ ਦੀ ਬਖਸ਼ਿਸ਼ ਇਸ ਤਰ੍ਹਾਂ ਜਿਹੜੀ ਹੈਗੀ ਆ ਉਹ ਚੱਲਦੀ ਰਹਿੰਦੀ ਹੈਗੀ ਆ।
ਹੂੰ ਜੀ।
ਸੋ ਦਲਿਤ ਅਨਆਰਗੇਨਾਈਜ਼ਡ ਨੇ, ਕੋਈ ਕ੍ਰਿਸਮੈਟਿਕ ਲੀਡਰ ਨਹੀਂ ਹੈਗਾ ਉਹਨਾਂ ਕੋਲ, ਕੋਈ ਆਰਗੇਨਾਈਜੇਸ਼ਨ ਨਹੀਂ ਹੈਗੀ।
ਹੂੰ
ਤੇ ਸਭ ਤੋਂ ਵੱਡੀ ਗੱਲ, ਪੰਜਾਬ ਵਾਂਗ ਜਾਂ ਭਾਰਤ ਦੇ ਕਿਸੇ ਵੀ ਪ੍ਰੋਵਿੰਸ ਵਿੱਚ ਉਹਨਾਂ ਦਾ ਆਪਣਾ ਜਿਹੜਾ ਹੈਜਮਨੀ ਨਹੀਂ ਹੈ ਜਿਹੜੀ ਸਿਆਸੀ ਪਕੜ ਚਾਹੀਦੀ ਆ।
ਹੂੰ ਹੂੰ ਹੂੰ
ਇਸੇ ਕਰਕੇ ਵੀ ਇੱਕ ਚੀਫ ਜਸਟਿਸ ਇੰਨਾ ਸਿਆਣਾ, ਪੜ੍ਹਿਆ ਲਿਖਿਆ ਮਹਾਨ ਆਦਮੀ, ਉਹਦੇ ਤੇ ਕੋਈ ਇੱਕ 2 ਟਕੇ ਦਾ ਵਕੀਲ ਆ ਕੇ ਜੁੱਤੀ ਮਾਰ ਜਾਵੇ, ਜਾਣੀ ਇਹ ਗੱਲਾਂ ਠੀਕ ਨਹੀਂ ਹੈਗੀਆਂ।
ਹੂੰ ਜੀ।